Gangster of bank colony ਇਸ ਕੈਪਸ਼ਨ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਗੁੰਡਾਗਰਦੀ ਵਾਲੀ ਵੀਡੀਓ ਹੈ ਲੁਧਿਆਣਾ ਦੀ। ਦਰਅਸਲ ਸੀਖੇਵਾਲ ਸਰਕਾਰੀ ਸਕੂਲ ਵਿੱਚ ਪੜਨ ਵਾਲਾ ਇੱਕ ਨੌਜਵਾਨ ਜਦ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਘਰ ਜਾ ਰਿਹਾ ਸੀ ਤਾਂ ਕੁਝ ਨੌਜਵਾਨਾਂ ਨੇ ਉਸ ਨਾਲ ਕੁੱਟਮਾਰ ਕੀਤੀ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਪੀੜਤ ਨੌਜਵਾਨ 10ਵੀਂ ਕਲਾਸ ਦਾ ਵਿਦਿਆਰਥੀ ਹੈ, ਜਿਸ ਮੁਤਾਬਕ ਛੁੱਟੀ ਤੋਂ ਬਾਅਦ ਜਦੋਂ ਉਹ ਆਪਣੇ ਪਿਤਾ ਨਾਲ ਘਰ ਜਾ ਰਿਹਾ ਸੀ ਤਾਂ ਕੁਝ ਮੁੰਡੇ ਉਸ ਨੂੰ ਚੁੱਕ ਕੇ ਲੈ ਗਏ ਅਤੇ ਕੁਝ ਦੂਰੀ ਤੇ ਲਿਜਾ ਕੇ ਉਸ ਨਾਲ ਕੁੱਟਮਾਰ ਕੀਤੀ ਗਈ। ਵਜ੍ਹਾ ਉਸ ਮੁਤਾਬਕ ਕੁਝ ਦਿਨ ਪਹਿਲਾਂ ਇਹਨਾਂ ਮੁੰਡਿਆਂ ਵੱਲੋਂ ਸਕੂਲ ਦੇ ਹੀ ਕੁਝ ਵਿਦਿਆਰਥੀਆਂ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਇਸ ਨੇ ਉਹਨਾਂ ਮੁੰਡਿਆਂ ਨੂੰ ਛਡਵਾਇਆ ਸੀ, ਜਿਸ ਤੋਂ ਬਾਅਦ ਉਹ ਇਸ ਦੀ ਫੋਟੋ ਖਿੱਚ ਕੇ ਲੈ ਗਏ ਤੇ ਦੂਸਰੇ ਦਿਨ ਆ ਕੇ ਇਸ ਦੀ ਹੀ ਮਾਰਕੁੱਟ ਕੀਤੀ। ਪਿਤਾ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਹੀ ਸ਼ਰੇਆਮ ਗੁੰਡਾਗਰਦੀ ਹੋਈ ਹੈ ਤੇ ਜੇਕਰ ਕੋਈ ਵੱਡੀ ਅਣਹੋਣੀ ਹੋ ਜਾਂਦੀ ਤਾਂ ਉਹ ਕੀ ਕਰਦੇ। ਉਹਨਾਂ ਪੁਲਿਸ ਤੋਂ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਛੁੱਟੀ ਹੋਣ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਜਾ ਰਿਹਾ ਸੀ ਘਰੇ।
ਹੂੰ
ਮੈਡਮ ਨੇ ਫੋਨ ਕੀਤਾ ਸੀ ਕਿ ਲੜਾਈ ਦੇ ਹੈਗੇ ਚਾਂਸ ਚੂੰਸ, ਮੁੰਡੇ ਆਏ ਬਾਹਰ, ਮੁੰਡੇ ਘੁੰਮਦੇ ਸੀਗੇ।
ਹੂੰ
ਮੈਡਮ ਨੇ ਫੋਨ ਕੀਤਾ ਸੀ ਪਾਪਾ ਨੂੰ, ਫਿਰ ਪਾਪਾ ਆਏ ਮੈਨੂੰ ਲੈਣ। ਸ਼ਿਵਪੁਰੀ ਪਾਰ ਕੀਤਾ, ਉੱਥੇ ਗਰਾਊਂਡ ਹੈਗਾ, ਗਰਾਊਂਡ ਦੇ ਮੂਹਰੇ ਮੈਨੂੰ ਲੈ ਗਏ ਚੱਕ ਕੇ।
ਹੂੰ। ਅੱਛਾ, ਤੈਨੂੰ ਫਾਦਰ ਸਾਹਿਬ ਦੇ ਨਾਲ ਜਾਂਦੇ ਨੂੰ ਚੱਕ ਕੇ ਲੈ ਗਏ ਸੀ?
ਹਾਂਜੀ।
ਅੱਛਾ, ਕਿੰਨੇ ਜਾਣੇ ਸੀਗੇ ਉਹ?
20-25 ਜਾਣੇ ਸੀਗੇ ਜੀ।
ਅੱਛਾ, ਕੁੱਟਿਆ ਫਿਰ?
ਹਾਂਜੀ।
ਕੀ ਕੀ ਰੰਜਿਸ਼ ਕੀ ਹੈਗੀ ਹੈ? ਸਕੂਲ 'ਚ ਹੀ ਪੜ੍ਹਨ ਵਾਲੇ ਬੱਚੇ ਨੇ ਜਾਂ ਕੋਈ ਹੋਰ ਬਾਹਰੋਂ ਸੀਗੇ?
ਸਕੂਲ 'ਚ ਪੜ੍ਹਨ ਵਾਲੇ ਬੱਚੇ ਨਹੀਂ ਬੁਲਾਏ ਸੀ।
ਅੱਛਾ ਜੀ।
ਹਾਂਜੀ।
ਕੀ ਲੜਾਈ ਕੀ ਹੋਈ ਤੁਹਾਡੀ ਜਿਹੜਾ ਇੱਦਾਂ ਇੰਨੀ ਗੱਲ ਪਹੁੰਚ ਗਈ?
ਲੜਾਈ ਕੁਛ ਨਹੀਂ, ਮੁੰਡੇ ਨੂੰ ਬਸ ਪੁੱਛਿਆ, ਉਹ ਕਹਿੰਦਾ ਤੂੰ ਮੈਨੂੰ ਕੁੱਟਣਾ ਆ, ਸਾਡੀ ਕਲਾਸ ਦਾ ਹੀ ਮੁੰਡਾ, ਕਹਿੰਦਾ ਤੂੰ ਮੈਨੂੰ ਕੁੱਟਣਾ, ਕਹਿੰਦਾ ਨਹੀਂ ਨਹੀਂ, ਮੈਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ।
ਹੂੰ
ਉਹ ਕਹਿੰਦੇ ਨਹੀਂ ਤੂੰ ਕਹਿੰਦਾ ਇੱਦਾਂ ਕੁੱਟਣਾ, ਇੱਦਾਂ ਕਰਨਾ ਉੱਦਾਂ, ਕਹਿੰਦੇ ਕੋਈ ਨਾ ਛੁੱਟੀ, ਕਹਿੰਦਾ ਜੇ ਮੈਡਮ ਨੇ ਦੱਸਿਆ ਮੁੰਡੇ ਬੁਲਾ ਲਾਂਗੇ।
ਹੂੰ।
ਉਹਨੇ ਫਿਰ ਸ਼ਾਮ ਮੁੰਡੇ ਬੁਲਾਏ ਸੀਗੇ। ਸ਼ਨੀਵਾਰ ਲੜਾਈ ਹੋਈ, ਸ਼ਨੀਵਾਰ ਪਈਆਂ ਸੀ 2 ਦਿਨ ਮੁੰਡਿਆਂ ਦੇ।
ਸ਼ਨੀਵਾਰ ਕਿਹਦੇ ਨਾਲ ਲੜਾਈ ਹੋਈ?
ਸ਼ਨੀਵਾਰ ਆਹੀ ਮੁੰਡਿਆਂ ਨਾਲ ਹੋਈ ਸੀਗੀ।
ਤੁਹਾਡੀ ਤੇਰੀ ਹੋਈ ਸੀ ਕਿਸੇ ਹੋਰ ਦੀ?
ਨਹੀਂ, ਆਹ ਮੇਰੇ ਨਾਲ ਸੀਗੇ ਮੁੰਡੇ, ਉਹਨਾਂ ਨਾਲ ਹੋਈ ਸੀਗੀ।
ਪਹਿਲਾਂ ਉਹਨਾਂ ਨੂੰ ਕੁੱਟਿਆ, ਅੱਜ ਫਿਰ ਤੈਨੂੰ ਕੁੱਟਿਆ?
ਹਾਂਜੀ, ਅੱਜ ਮੈਨੂੰ ਕੁੱਟਿਆ। ਮੈਂ ਆਹ ਮੁੰਡੇ ਨੂੰ ਛੁਡਾਇਆ ਸੀਗਾ, ਉਹ ਮੇਰੀ ਵੀ ਫੋਟੋ ਖਿੱਚ ਲਈ ਉਹਨਾਂ ਨੇ, ਮੈਨੂੰ ਵੀ ਕੁੱਟਿਆ ਉਹਨਾਂ ਨਾਲ।
ਹਾਂ। ਅੱਛਾ, ਹੁਣ ਵੀਡੀਓ ਵੀ ਪਾਈ ਹੈਗੀ ਕਿਤੇ ਫੇਸਬੁੱਕ ਤੇ ਜਾਂ ਕਿਤੇ?
ਛਡਾਉਣ 'ਚ
ਵੀਡੀਓ?
ਉਹਨਾਂ ਨੇ ਮੇਰੇ ਕੋਲ ਇਹਦੇ ਕੁੱਟਣ ਦੀ ਪਾਈ।
ਕੋਈ ਵੀਡੀਓ ਬਣਾਈ ਹੈ ਤੁਹਾਡੀ ਮਾਰਦਿਆਂ ਦੀ?
ਹਾਂਜੀ ਹਾਂਜੀ, ਵੀਡੀਓ ਬਣਾਈ ਹੈ ਮੇਰੀ, ਬਹੁਤ ਪੰਜ ਛੇ ਵੀਡੀਓ ਬਣਾਈਆਂ ਹੋਈਆਂ ਮੇਰੀਆਂ ਉਹਨਾਂ ਨੇ।
ਅੱਛਾ, ਹੁਣ ਕੀ ਕਹਿੰਦੇ, ਧਮਕੀ ਦਿੰਦੇ ਸੋਸ਼ਲ ਮੀਡੀਆ ਤੇ ਪਾ ਦਾਂਗੇ?
ਹਾਂਜੀ।
ਠੀਕ ਹੈ। ਕਿਹੜੇ ਥਾਣੇ ਦੀ ਕੰਪਲੇਂਟ ਲਿਖਾਈ ਤੁਸੀਂ?
ਬਸਤੀ ਲਿਖਾਈ ਹੈ ਜੀ।
ਅੱਛਾ ਜੀ, ਕੀ ਕਹਿੰਦੇ ਥਾਣੇ ਵਾਲੇ?
ਕੋਈ ਨਾ, ਪਰਚਾ ਕੀਤਾ ਉਹਨਾਂ ਨੇ, ਕਹਿੰਦੇ ਮੈਡੀਕਲ ਕਰਾ ਕੇ ਆਊ।
ਹੁਣ ਮੈਡੀਕਲ ਕਰਾਇਆ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਆ ਸਰ ਪੁਲਿਸ ਪ੍ਰਸ਼ਾਸਨ ਦੇ ਕੋਲੋਂ?
ਆਹੀ ਕਿ ਹੁਣ ਫੜਨੇ ਚਾਹੀਦਾ ਉਹਨਾਂ ਨੂੰ,
ਅਸੀਂ ਤਾਂ ਇਨਸਾਫ ਮੰਗਦੇ ਜੀ।
ਇਨਸਾਫ ਮੰਗਦੇ ਹਾਂ।
ਮੈਂ ਸਕੂਲੋਂ ਲੈਣ ਗਿਆ ਸੀਗਾ, ਮੈਡਮ ਦਾ ਫੋਨ ਆਇਆ ਸੀਗਾ।
ਸਕੂਲ ਲੈਣ ਗਏ ਸੀ? ਫੋਨ ਆਇਆ ਸੀ ਸਕੂਲੋਂ?
ਹਾਂਜੀ, ਫੋਨ ਆਇਆ ਸੀਗਾ, ਇਹ ਕਹਿੰਦੇ ਲੜਾਈ ਬਾਹਰ ਹੋਣ ਦੇ ਚਾਂਸ ਹੈ, ਇਹਨੂੰ ਲੈ ਜਾਓ। ਮੈਂ ਇਹਨੂੰ ਲੈ ਕੇ ਆ ਰਿਹਾ, ਮੈਨੂੰ ਢਿੱਲੋਂ ਗਰਾਊਂਡ ਦੇ ਦਫ਼ਤਰ ਠੇਕੇ ਦੇ ਕੋਲ ਘੇਰ ਲਿਆ, ਘੇਰ ਕੇ ਇਹਨੂੰ ਲੈ ਗਏ।
ਅੱਛਾ ਜੀ।
ਪਹਿਲਾਂ ਉੱਥੇ ਕੁੱਟਿਆ ਇਹਨੂੰ, ਫਿਰ ਮੇਰੇ ਕੋਲੋਂ ਲੈ ਗਏ।
ਅੱਛਾ, ਤੁਸੀਂ ਨਾਲ ਹੀ ਸੀ ਜਦੋਂ ਲੈ ਕੇ ਗਏ ਨੂੰ?
ਮੈਂ ਨਾਲ ਹੀ ਸੀਗਾ, ਮੇਰੀ ਐਕਟਿਵਾ 'ਤੇ ਬੈਠਾ ਸੀ ਪਿੱਛੇ।
ਕਿਤੇ ਐਕਟਿਵਾ ਤੇ ਸੀ? ਕਿੰਨੇ ਕੁ ਮੁੰਡੇ ਆਏ ਸੀ?
ਅੱਗੇ ਹੀ ਵੀ 15-20 ਬੰਦੇ ਹੈਗੇ ਸੀਗੇ।
ਅੱਛਾ ਜੀ, ਮੁੰਡੇ ਸੀਗੇ?
ਹਾਂਜੀ।
ਧੱਕੇ ਨਾਲ ਲੈ ਕੇ ਚਲੇ ਗਏ?
ਹਾਂਜੀ।
ਫਿਰ ਕੁੱਟਿਆ ਤੁਹਾਡੇ ਮੁੰਡੇ ਨੂੰ? ਕਿੱਥੇ?
ਹਾਂਜੀ, ਪਹਿਲਾਂ ਉੱਥੇ ਕੁੱਟਿਆ ਗਰਾਊਂਡ 'ਤੇ, ਫਿਰ ਉੱਥੋਂ ਬਿਠਾ ਕੇ ਮੋਟਰਸਾਈਕਲ 'ਤੇ ਲੈ ਗਏ ਇਹਨੂੰ।
ਹਾਂ। ਅੱਛਾ ਜੀ। ਅੱਛਾ ਜੀ।
ਮੈਂ ਬਥੇਰਾ ਰੋਕਿਆ, ਮੈਂ ਰੁਕੇ ਨਹੀਂ, ਉਹ ਲੈ ਗਏ।
ਆਲੇ ਦੁਆਲੇ ਬੰਦੇ ਵੀ, ਲੋਕ ਵੀ ਲੰਘਦੇ, ਕਿਸੇ ਨੇ ਨਹੀਂ ਰੋਕਿਆ?
ਲੋਕੀ ਲੰਘਦੇ ਨਾ, ਕਿਸੇ ਨੇ ਨਹੀਂ ਰੋਕਿਆ।
ਉਸ ਤੋਂ ਬਾਅਦ ਕਿੱਥੇ ਆ ਗਏ ਫਿਰ?
ਪਤਾ ਨਹੀਂ ਮੈਨੂੰ, ਕਾਕੋਵਾਲ ਕਹਿੰਦੇ ਲੈ ਗਏ। ਮੈਨੂੰ ਮੁੰਡੇ ਦਾ ਫੋਨ ਆਇਆ ਸੀ, ਕਹਿੰਦੇ ਕਾਕੋਵਾਲ ਪਿੰਡ ਵਾਲੇ ਲੈ ਗਏ ਕੁੱਟਣ ਨੂੰ।
ਅੱਛਾ, ਉੱਥੇ ਫੇਰ ਕੁੱਟਿਆ ਜਾ ਕੇ?
ਹਾਂਜੀ, ਉੱਥੇ ਕੁੱਟਿਆ, ਉੱਥੇ ਇਹਦੀ ਵੀਡੀਓ ਵੀ ਬਣਾਈ ਹੈ ਕੁੱਟਣ ਦੀ।
ਅੱਛਾ ਜੀ।
ਹਾਂਜੀ।
ਹੁਣ ਵੀਡੀਓ ਵੀ ਵਾਇਰਲ ਕਰਨ ਦੀ ਧਮਕੀ ਦਿੰਦੇ ਨੇ?
ਹਾਂਜੀ, ਵੀਡੀਓ ਵਾਇਰਲ ਕੀਤੇ ਨੇ।
ਹੁਣ ਕੀ ਪੁਲਿਸ ਕਿਵੇਂ ਕੰਮ ਕਰ ਰਹੀ ਜੀ?
ਪੁਲਿਸ ਹੁਣ ਦੇਖੋ ਜੀ, ਅਸੀਂ ਤਾਂ ਪਰਚਾ ਰਖਾਤਾ, ਰਿਪੋਰਟ ਰਖਾਤੀ ਹੈ, ਹੁਣ ਦੇਖਦੇ ਹਾਂ ਹੁਣ ਕੀ ਕਰਦੇ ਆ ਜੀ ਉਹ।
ਹੂੰ। ਠੀਕ ਹੈ ਜੀ। ਸੱਟਾਂ ਕਾਫੀ ਲੱਗੀਆਂ ਨੇ?
ਸਾਡੇ ਤਾਂ ਸੱਟਾਂ ਲੱਗੀਆਂ।
ਤੁਹਾਡੀਆਂ ਵੀ ਸੱਟਾਂ ਲੱਗੀਆਂ ਜੀ?
ਨਹੀਂ, ਮੇਰੇ ਨਹੀਂ ਲੱਗੀਆਂ ਜੀ।
ਅੱਛਾ, ਬੱਚੇ ਤੇ ਕਾਫੀ ਸੱਟਾਂ ਲੱਗੀਆਂ।
ਹਾਂਜੀ, ਬੱਚੇ ਦੇ ਲੱਗੇ ਆ।
ਕੀ ਪ੍ਰਸ਼ਾਸਨ ਕੋਲੋਂ ਕੀ ਅਪੀਲ ਕਰਦੇ ਹੋ? ਸਕੂਲ ਜਾਂਦੇ ਬੱਚੇ ਹੀ ਇੱਦਾਂ ਸ਼ਿਕਾਰ ਹੋਣ ਲੱਗੇ ਜੀ।
ਅਸੀਂ ਤਾਂ ਇਹੀ ਤਾਂ ਗੱਲ ਹੈ ਜੀ, ਜੇ ਬੱਚੇ ਸਾਰੇ ਸੇਫ ਨਹੀਂ ਆ ਤੇ ਸਕੂਲ ਭੇਜਣ ਦਾ ਸਾਨੂੰ ਕੀ ਫਾਇਦਾ ਜੀ, ਜੇ ਰਸਤੇ 'ਚ ਇੱਦਾਂ ਕੁੱਟੂਗੇ ਜੀ।
ਹੂੰ। ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਜੀ।
ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸਾਡਾ ਬੱਚਾ, ਜੇ ਕੁਛ ਹੋ ਜਾਂਦਾ ਤਾਂ ਅਸੀਂ ਕਿਹਨੂੰ ਕਹਿੰਦੇ।